ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਭ ਨੇ ਆਪਣੇ ਜਰੂਰੀ ਰਜੇਬਿਆਂ ਚੋਂ ਸਮਾਂ ਕੱਢ ਕੇ ਉਰੇ ਆਇਓ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀ ਜਿਹੜਾ ਅੱਜ ਪਾਰਟੀ ਦਾ ਐਲਾਨ ਹੋਇਆ ਹੈ ਆਪਾਂ ਨੂੰ ਸਾਰਿਆਂ ਨੂੰ ਉਸ ਪਾਰਟੀ ਦੇ ਨਾਲ ਚੱਲਣਾ ਚਾਹੀਦਾ ਹੈ ਕਿਉਂਕਿ ਸਾਧ ਸੰਗਤ ਅਕਾਲੀ ਦਲ ਦੀ ਬਹੁਤ ਲੋੜ ਹੈ ਪੰਜਾਬ ਨੂੰ ਕਿਉਂਕਿ ਜਿਹੜਾ ਅਕਾਲੀ ਦਲ ਹੈ ਉਹ ਇੱਕ ਸਿੱਖਾਂ ਦੀ ਨੁਮਾਇੰਦਗੀ ਕਰਦਾ ਹੈ ਤੇ ਜਿਹੜਾ ਪਹਿਲਾ ਅਕਾਲੀ ਦਲ ਹੈ ਉਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ ਤੁਹਾਡੇ ਤੁਹਾਡੇ ਤੋਂ ਕੁਝ ਲੁਕਿਆ ਨਹੀਂ ਹੋਇਆ ਜੋ ਜੋ ਕਾਲ ਤੱਕ ਸਾਹਬ ਤੇ ਹੋਇਆ ਤੁਸੀਂ ਸਾਰਾ ਕੁਝ ਹੀ ਜਾਣਦੇ ਹੋ ਮੈਂ ਆਸ ਕਰਦਾ ਕਿ ਤੁਸੀਂ ਸਭ ਨਾਲ ਚੱਲੋਗੇ ਪਾਰਟੀ ਨੂੰ ਮਜ਼ਬੂਤ ਕਰੋਗੇ ਸਾਹਾ ਸੰਗਤ ਆਉਣ ਵਾਲਾ ਸਮਾਂ ਪਹਿਲਾਂ ਤਾਂ ਤੁਹਾਨੂੰ ਪਤਾ ਸ਼ੁਰੂਸ਼ ਤਾਂ ਬਹੁਤ ਮੁਸ਼ਕਲਾਂ ਆਉਣੀਆਂ ਇਹ ਬਹੁਤ ਕੁਝ ਹੁੰਦਾ ਹੈ ਪਰ ਮਹਾਰਾਜ ਚੜ੍ਹਦੀ ਕਲਾ ਕਰਨਗੇ ਤੇ ਪਾਰਟੀ ਨੂੰ ਸਫਲ ਬਣਾਉਣਗੇ ਆਪਾਂ ਹੀ ਸਾਰਿਆਂ ਨੇ ਬਣਾਉਣਾ ਹੈ ਤੁਸੀਂ ਵੱਧ ਤੋਂ ਵੱਧ ਪਿੰਡਾਂ 'ਚ ਜਾ ਕੇ ਆਪਣੇ ਨਾਲ ਸੰਗਤ ਨੂੰ ਜੋੜੋ ਮੈਂਬਰ ਜੋੜੋ ਹੋਰ ਬੰਦਿਆਂ ਨੂੰ ਮਤਲਬ ਕਿਉਂਕਿ ਸਾ ਸੰਗਤ ਜੀ ਜਿਹੜੀ ਜਿਹੜਾ ਸਿੱਖ ਹੈ ਉਹਨੇ ਤਾਂ ਅਕਾਲੀ ਦਲ ਦੇ ਨਾਲ ਹੀ ਜੁੜਨਾ ਹੈ ਪਰ ਜਿਹੜਾ ਪਹਿਲਾ ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਆ ਵੀ ਮਹਾਰਾਜ ਦੀ ਬੇਅਦਬੀ ਵੀ ਕੀਤੀ ਸਾਰਾ ਕੁਝ ਕੀਤਾ ਪਹਿਲਾਂ ਬਹੁਤ ਦੇਰ ਤੋਂ ਰੌਲਾ ਪੈਂਦਾ ਸੀ ਇਹਨਾਂ ਗੱਲਾਂ ਦਾ ਪ੍ਰਸੰਗਤ ਨਹੀਂ ਮੰਨਦੀ ਸੀ ਜਿਸ ਦਿਨ ਉਹ ਆਪ ਮੰਨ ਗਏ ਫਿਰ ਸੰਗਤ ਮਨ ਵੀ ਗਈ ਤੇ ਉਹਨਾਂ ਨਾਲੋਂ ਪਿੱਛੇ ਵੀ हट ਗਈ ਇਸ ਲਈ ਸਾਧ ਸੰਗਤ ਜੀ ਮੈਂ ਬੇਨਤੀ ਕਰਦਾ ਤੇ ਆਸ ਕਰਦਾ ਕਿ ਤੁਸੀਂ ਸਾਰੇ ਇਸ ਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਚੱਲੋਗੇ ਤੇ ਹੱਥ ਮਜ਼ਬੂਤ ਕਰੋਗੇ ਇਹਨਾਂ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ